ਤੁਸੀਂ ਦੇਖ ਰਹੇ ਹੋ Nawanshahr Doaba YouTube channel ਤੇ ਵਿਸ਼ੇਸ਼ ਖਬਰਾਂ। ਗੁਰਾਇਆ ਪੁਲਿਸ ਵੱਲੋਂ ਛਪੰਜਾ ਲੱਖ ਛਪੰਜਾ ਲੱਖ ਇਕਾਹਠ ਹਜ਼ਾਰ ਰੁਪਏ ਦੀ ਹਵਾਲਾ ਰਾਸ਼ੀ ਸਮੇਤ ਤਿੰਨ ਜਣਿਆਂ ਨੂੰ ਕੀਤਾ ਗਿਆ ਕਾਬੂ। ਸਮਾਜ ਵਿਰੋਧੀ ਅਨਸਰ ਅਤੇ ਨਸ਼ਾ ਤਸਕਰਾਂ ਵਿਰੁੱਧ ਸ਼ੁਰੂ ਕੀਤੇ ਗਏ ਵਿਸ਼ੇਸ਼ ਆਪਰੇਸ਼ਨ ਨਸ਼ਿਆਂ ਵਿਰੁੱਧ ਜੰਗ ਦੇ ਤਹਿਤ ਸਰਦਾਰ ਸਰਵਣ ਸਿੰਘ ਬੱਲ, ਡੀਐਸਪੀ ਗੁਰਾਇਆ ਪੁਲਿਸ ਸਟੇਸ਼ਨ ਦੇ ਐਸਐਚਓ ਸਿਕੰਦਰ ਸਿੰਘ ਵਿਰਕ ਨੇ ਦੱਸਿਆ ਕਿ ਛਪੰਜਾ ਲੱਖ ਇਕਾਹਠ ਹਜ਼ਾਰ ਰੁਪਏ ਦੀ ਹਵਾਲਾ ਰਕਮ ਸਮੇਤ ਤਿੰਨ ਜਣਿਆਂ ਨੂੰ ਕਾਬੂ ਕੀਤਾ ਗਿਆ ਹੈ। ਤੁਸੀਂ ਦੇਖ ਰਹੇ ਹੋ Nawanshahr Doaba YouTube channel ਦੇ ਉੱਪਰ ਇਹ ਵਿਸ਼ੇਸ਼ ਰਿਪੋਰਟ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਗੁਰਾਇਆ ਪੁਲਿਸ ਸਟੇਸ਼ਨ ਦੇ ਮੁੱਖ ਅਫਸਰ ਇੰਸਪੈਕਟਰ ਸਿਕੰਦਰ ਸਿੰਘ ਵਿਰਕ ਨੇ ਦੱਸਿਆ ਕਿ ਇੱਕ ਖੁਫੀਆ ਸੂਚਨਾ ਮਿਲੀ ਅਤੇ ਏਐਸਆਈ ਅਮਨਦੀਪ ਸਿੰਘ, ਚੌਂਕੀ ਇੰਚਾਰਜ ਰੁੜਕਾ ਕਲਾਂ ਪੁਲਿਸ ਸਟੇਸ਼ਨ ਗੁਰਾਇਆ, ਜ਼ਿਲ੍ਹਾ ਜਲੰਧਰ ਦੀ ਅਗਵਾਈ ਵਿੱਚ ਪੁਲਿਸ ਪਾਰਟੀ ਨੇ ਸੜਕ ਤੇ ਨਾਕਾਬੰਦੀ ਕੀਤੀ ਅਤੇ ਇੱਕ ਗੱਡੀ ਨੰਬਰ ਪੀ ਬੀ ਏ ਸਤਵੰਜਾ ਸੌ ਨੂੰ ਰੋਕਿਆ, ਜਿਸ ਵਿੱਚ ਤਿੰਨ ਨੌਜਵਾਨ ਸਵਾਰ ਸਨ। ਜਦੋਂ ਪੁਲਿਸ ਨ- ਮੁਲਾਜ਼ਮਾਂ ਨੇ ਗੱਡੀ ਦੀ ਤਲਾਸ਼ੀ ਲਈ ਤਾਂ ਉਸ ਵਿੱਚੋਂ ਛਪੰਜਾ ਲੱਖ ਇਕਾਹਠ ਹਜ਼ਾਰ ਰੁਪਏ ਦੀ ਰਕਮ ਬਰਾਮਦ ਹੋਈ। ਆਓ ਦੇਖਦੇ ਹਾਂ ਪੂਰੀ ਰਿਪੋਰਟ ਤੇ ਚੈਨਲ ਨੂੰ ਕਰੋ ਸਬਸਕ੍ਰਾਈਬ ਤਾਂ ਜੋ ਪਹੁੰਚੇ ਤੁਹਾਡੇ ਤੱਕ ਹਰ ਖਬਰ, ਹਰ ਰਿਪੋਰਟ।
ਬੜੀ ਆ ਮਾੜੀ ਬੜੀ ਜੀ, ਕੀ ਮਾਮਲਾ ਸਰ ਜੀ?
ਮਾਨਯੋਗ ਐਸਐਸਪੀ ਸਾਹਿਬ ਸਰਦਾਰ ਹਰਵਿੰਦਰ ਸਿੰਘ ਵਿਰਕ ਜਲੰਧਰ ਦਿਹਾਤੀ, ਸਰਦਾਰ ਸਰਵਣ ਸਿੰਘ ਬੱਲ ਡੀਐਸਪੀ ਸਾਹਿਬ ਡਿਵੀਜ਼ਨ ਫਿਲੌਰ ਦੀਆਂ ਹਦਾਇਤਾਂ ਤੇ ਕੱਲ੍ਹ ਅਸੀਂ ਵੱਖ-ਵੱਖ ਜਗ੍ਹਾ ਤੇ ਨਾਕਾਬੰਦੀ ਕਰਕੇ ਪਾਰਟੀਆਂ ਬਣਾਈਆਂ ਹੋਈਆਂ ਸੀਗੀਆਂ। ਇੱਕ ਗੱਡੀ ਫਾਰਚੂਨਰ ਲੁਧਿਆਣਾ ਸਾਈਡ ਵੱਲੋਂ ਆਈ, ਜਿਹਨੂੰ ਅਸੀਂ ਚੈੱਕ ਕੀਤਾ। ਚੈੱਕ ਕਰਨ ਤੇ ਉਹਦੇ ਵਿੱਚੋਂ ਤਿੰਨ ਨੌਜਵਾਨ ਜਿਹੜੇ ਆ ਉਹ ਅਸੀਂ ਫੜੇ ਆ, ਜਿਨ੍ਹਾਂ ਕੋਲੋਂ ਛਪੰਜਾ ਲੱਖ ਇਕਾਹਠ ਹਜ਼ਾਰ ਰੁਪਈਆ ਭਾਰਤੀ ਕਰੰਸੀ ਜਿਹੜੀ ਆ ਉਹ ਹਵਾਲਾ ਰਾਸ਼ੀ ਦੇ ਰੂਪ ਦੇ ਵਿੱਚ ਅਸੀਂ ਬਰਾਮਦ ਕੀਤੀ ਆ। ਜੋ ਇਹ ਜਿਹੜਾ ਹੈਗਾ ਦੁਬਈ ਤੋਂ ਜਿਹੜਾ ਹਵਾਲੇ ਦਾ ਨੈਟਵਰਕ ਚਲਾਇਆ ਜਾ ਰਿਹਾ ਸੀਗਾ, ਉਸ ਦਾ ਜੋ ਮੇਨ ਉੱਥੇ ਹੈਗਾ ਸਰਗਨਾ ਥਾਮਸ ਸਲਵੀ ਨਾਂ ਦਾ ਬੰਦਾ ਆ, ਉਹ ਗੁਜਰਾਤ ਦਾ ਰਹਿਣ ਵਾਲਾ ਔਰ ਦੁਬਈ ਦੇ ਵਿੱਚ ਪੱਕੇ ਤੌਰ ਤੇ ਉਹ ਜਿਹੜਾ ਰਹਿੰਦਾ ਆ। ਉਹ ਰੀਅਲ ਸਟੇਟ ਦਾ ਵੀ ਨਾਲ ਜਿਹੜਾ ਉਹ ਕੰਮ ਕਰਦਾ ਤੇ ਖਾਸ ਕਰ ਉਹ ਸੋਨੇ ਦੀ ਵਗੈਰਾ ਸਮਗਲਿੰਗ ਵੀ ਕਰਦਾ ਆ। ਉਹਦਾ ਨੈਟਵਰਕ ਸਾਰੀਆਂ ਕੰਟਰੀਆਂ ਦੇ ਵਿੱਚ ਹਵਾਲਾ ਜਿਹੜਾ ਉਹ ਭੇਜਦਾ ਆ। ਉਹ ਇਹਨਾਂ ਨੂੰ ਤਹੀਂ ਤਿੰਨਾਂ ਨੂੰ ਗ੍ਰਿਫਤਾਰ ਕਰਕੇ ਅਸੀਂ ਕੋਸ਼ਿਸ਼ ਕਰਕੇ ਤੇ ਫਾਰਚੂਨਰ ਗੱਡੀ ਸਮੇਤ ਜਿਹੜਾ ਇਹ ਪੈਸਾ ਛਪੰਜਾ ਲੱਖ ਇਕਾਹਠ ਹਜ਼ਾਰ ਰੁਪਈਆ ਜਿਹੜਾ ਇਹ ਬਰਾਮਦ ਕੀਤਾ ਆ ਤੇ ਇਹਨੂੰ ਅਸੀਂ ਕਾਨੂੰਨ ਅਨੁਸਾਰ ਜਿਹੜਾ ਕਬਜ਼ੇ ਵਿੱਚ ਲੈ ਕੇ ਇਹਦੀ ਬਕਾਇਦਾ ਰੋਜ਼ਨਾਮੇ 'ਚ ਅਸੀਂ ਡੀਡੀਆਰ ਪਾ ਕੇ ਔਰ ਜਿਹੜਾ ਹੈਗਾ ਵਾ ਅ, ਆਪਣੇ ਵਿਭਾਗ ਜਿਹੜਾ ਹੈਗਾ ਰਿਲੇਟਡ ਇਹਦੇ ਨਾਲ ਜਿਹੜਾ ਹੈਗਾ ਵਾ ਅ, ਉਹਨੂੰ ਅਸੀਂ ਜਾਣੂ ਕਰਵਾਤਾ ਆ। ਜੋ ਇਨਕਮ ਟੈਕਸ ਵਿਭਾਗ ਦੇ ਜਿਹੜੇ ਐਡੀਸ਼ਨਲ ਕਮਿਸ਼ਨਰ ਆ, ਉਹਨਾਂ ਨੇ ਆਪਣੀ ਟੀਮ ਭੇਜੀ ਸੀਗੀ, ਜਿਨ੍ਹਾਂ ਨੇ ਆ ਕੇ ਪੁੱਛਗਿੱਛ ਕੀਤੀ ਆ। ਤਕਰੀਬਨ ਉਹ ਗਿਆਰਾਂ ਸਾਢੇ ਗਿਆਰਾਂ ਸਾਡੇ ਕੋਲ ਆ ਗਏ ਸੀਗੇ, ਸਵੇਰੇ ਨੌ ਵਜੇ ਦੇ ਕਰੀਬ ਗਏ ਆ ਉਹ।
ਤੇ ਇਹ ਰਾਸ਼ੀ ਜਿਹੜੀ ਆ ਹਵਾਲੇ ਦੀ ਪਾਈ ਗਈ ਆ ਔਰ ਦੁਬਈ ਤੋਂ ਲੁਧਿਆਣੇ ਪੁੱਜੀ ਆ, ਲੁਧਿਆਣੇ ਤੋਂ ਇਹਨਾਂ ਨੂੰ ਜਿਹੜੀ ਉਹ ਸਰਵ ਹੋਈ ਆ। ਤੇ ਬਾਕੀ ਅਸੀਂ ਉਹਨਾਂ ਬਾਰੇ ਵੀ ਪਤਾ ਲਗਾ ਰਹੇ ਆ ਜਿੱਥੋਂ ਜਿੱਥੋਂ ਇਹ ਰਾਸ਼ੀ ਆਈ ਆ, ਉਹ ਜਿੱਥੇ ਜਿੱਥੇ ਇਹ ਸਰਵ ਹੋਣੀ ਸੀ।
ਕਿੰਨੇ ਬੰਦੇ ਸੀਗੇ?
ਇਹ ਤਿੰਨ ਬੰਦੇ ਸੀਗੇ, ਜਿਨ੍ਹਾਂ ਦੇ ਨਾਮ ਹੈਗੇ ਆ ਹਰਮਨ ਸਿੰਘ, ਇਹ ਹੁਸੈਨਪੁਰ ਹੁਸ਼ਿਆਰਪੁਰ ਦਾ ਰਹਿਣ ਵਾਲਾ ਆ। ਦੂਜਾ ਹੈਗਾ ਜੀ ਕਮਲ ਕੁਮਾਰ ਔਰ ਸ਼ੁਭਮ, ਇਹ ਅੱਜੋਵਾਲ ਪਿੰਡ ਦੇ ਹੁਸ਼ਿਆਰਪੁਰ ਡਿਸਟ੍ਰਿਕਟ ਦੇ ਰਹਿਣ ਵਾਲੇ ਆ। ਜਿਹੜਾ ਹਰਮਨ ਆ, ਇਹ ਚਾਰ ਪੰਜ ਦਿਨ ਪਹਿਲਾਂ ਹੀ ਦੁਬਈ ਤੋਂ ਆਇਆ ਸੀਗਾ। ਇਹਦਾ ਹੀ ਕੰਟੈਕਟ ਸੀਗਾ ਉਹਦੇ ਨਾਲ, ਜਿਹੜਾ ਥਾਮਸ ਸਲਵੀ ਦੇ ਨਾਲ ਕੰਟੈਕਟ ਸੀਗਾ ਇਹਦਾ।
ਤੇ ਕੋਈ ਪਿੱਛੇ ਬੈਕਗ੍ਰਾਉਂਡ ਵੀ ਚੈੱਕ ਕੀਤਾ ਇਹਨਾਂ ਦਾ ਜੀ?
ਹਾਂ, ਬੈਕਗ੍ਰਾਉਂਡ ਇਹਦੀ ਚੈੱਕ ਕਰ ਰਹੇ ਆ ਕਿ ਇਹਦਾ ਕੋਈ ਨੈਟਵਰਕ ਡਰੱਗ ਦੇ ਨਾਲ ਨਾ ਹੋਵੇ, ਉਹ ਪੂਰੀ ਡੂੰਘਾਈ ਤੱਕ ਕਰ ਰਹੇ ਆ ਔਰ ਇਨਕਮ ਟੈਕਸ ਮਹਿਕਮਾ ਵੀ ਪੂਰੀ ਡੂੰਘਾਈ ਤੱਕ ਪੜਤਾਲ ਕਰ ਰਿਹਾ।
ਤੇ ਜਿਹੜੀ ਗੱਡੀ ਹੈ ਜੀ ਫੋਰਚੂਨਰ, ਉਹ ਇਹਨਾਂ ਦੀ ਆਪਣੀ ਹੈ?
ਫਾਰਚੂਨਰ ਗੱਡੀ ਇਹਨਾਂ ਦੀ ਆਪਣੀ ਆ ਤੇ ਜਿਹੜਾ ਪੈਸਾ ਫਾਰਚੂਨਰ ਗੱਡੀ ਕਬਜ਼ੇ 'ਚ ਲੈ ਲਈ ਆ ਉਹ ਫਿਰ ਉਸ ਤੋਂ ਬਾਅਦ ਜਿਹੜਾ ਇਨਕਮ ਟੈਕਸ ਨੂੰ ਇਨਫੋਰਮ ਕਰਤਾ ਆ ਤੇ ਅੱਗੇ ਉਹਨਾਂ ਨੋਟਿਸ ਜਾਰੀ ਇਹਨਾਂ ਨੂੰ ਕਰ ਦਿੱਤੇ ਨੇ ਦੁਬਾਰਾ ਤੋਂ।
Thank you.
Cervical ਦੇ ਦਰਦ ਲਈ ਸਿੱਧ ਕੀਤਾ ਗਿਆ ਧਾਗਾ ਪਾਓ। ਫੀਸ ਤੁਸੀਂ ਸ਼ਰਧਾ ਅਨੁਸਾਰ ਦੇ ਕੇ ਸਰਵਾਈਕਲ ਤੋਂ ਛੁਟਕਾਰਾ ਪਾ ਸਕਦੇ ਹੋ। ਫੋਨ ਕਰੋ ਅਠਾਨਵੇਂ ਸੱਤ ਸੌ ਤਰੇਹਠ ਉਨਾਸੀ ਚਾਰ ਸੌ ਨੜਿੰਨਵੇਂ, ਅਠਾਨਵੇਂ ਸੱਤ ਸੌ ਤਰੇਹਠ ਉਨਾਸੀ ਚਾਰ ਸੌ ਨੜਿੰਨਵੇਂ।